ਕੁਝ ਹੀ ਘੰਟਿਆਂ ਦਾ ਸਮਾਂ ਬਾਕੀ ਹੈ ਚੋਣਾਂ ਦੇ ਵਿੱਚ, ਕੀ ਉਮੀਦ ਬਰਨਾਲੇ ਦੇ ਲੋਕਾਂ ਤੋਂ ਤੁਹਾਨੂੰ ਹੈ?
ਲੋਕਾਂ ਦੇ ਸਹਾਰੇ ਹੈ ਹੁਣ ਆਪਾਂ, ਤੇ ਹੁਣ ਲੋਕਾਂ ਨੇ, ਬਰਨਾਲੇ ਦੇ ਲੋਕਾਂ ਨੇ ਤੈਅ ਕਰਨਾ।
ਸਰਕਾਰ ਹੋਣ ਦੇ ਬਾਵਜੂਦ ਤੁਹਾਨੂੰ ਲੋਕ ਕਿਉਂ ਚਾਹੁਣ?
ਸਰਕਾਰ ਸਿਰ ਤੋੜ ਯਤਨ ਕਰ ਰਹੀ ਹੈ ਉਹਨਾਂ ਚੀਜ਼ਾਂ ਨੂੰ ਪ੍ਰਚਾਰਨ ਤੇ ਜਿਹੜੀਆਂ ਚੀਜ਼ਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਐਮਪੀ ਹੁੰਦੇ ਹੋਏ ਕੀਤੀਆਂ।
ਉਹ ਇੱਕੋ ਹੀ ਗੱਲ ਕਹਿੰਦੇ ਆ ਕਿ ਦੇਖਿਓ ਕਿਤੇ ਕਨੈਕਸ਼ਨ ਨਾ ਤੋੜ ਲਿਓ, ਅਗਲੇ 2.5 ਸਾਲ ਵੀ ਉਸੇ ਨੇ ਕੰਮ ਆਉਣਾ, ਹੋਰ ਕਿਸੇ ਨੇ ਕੰਮ ਨਹੀਂ ਆਉਣਾ, ਖੂਹ 'ਚ ਵੋਟਾਂ ਨਾ ਸੁੱਟ ਦਿਓ।
ਇਹ ਲੋਕਾਂ ਦਾ ਮੂਰਖ ਬਣਾਉਣ ਦੇ ਹੀਰੋ ਬਣ ਗਏ ਹੈ। ਇੱਕ ਚੋਰ ਜਦੋਂ ਇੱਕ ਵਾਰੀ ਚੋਰੀ ਕਰਦਾ ਹੈ, ਉਹਦੇ 'ਚ ਕੌਨਫੀਡੈਂਸ ਆ ਜਾਂਦਾ, ਉਵੇਂ ਦੇ ਬਣ ਗਏ ਹੈ ਇਹ, ਬਿਲਕੁਲ ਚੋਰਾਂ ਵਰਗੇ ਹੈ।
ਤੁਹਾਡੇ ਰਿਸ਼ਤੇ ਦੇ ਵਿੱਚ ਕੀ ਹੋਊਗਾ? ਕਿਉਂਕਿ ਉਹ ਤਾਂ ਲੋਕਾਂ ਨੂੰ ਸਿਰਫ ਇੱਕੋ ਹੀ ਗੱਲ ਕਹਿ ਰਿਹਾ ਕਿ ਵਿਕਾਸ ਕਰਾਂਗੇ ਅਸੀਂ, ਤੁਸੀਂ ਕੀ ਕਰੋਗੇ?
ਸਾਡੇ ਰਿਸ਼ਤੇ 'ਚ ਇਮਾਨਦਾਰੀ ਹੋਊਗੀ, ਵਫਾਦਾਰੀ ਹੋਊਗੀ।
ਤੁਹਾਨੂੰ ਪਾਰਟੀ ਨੇ ਬਰਨਾਲੇ ਤੋਂ ਉਮੀਦਵਾਰ ਕਿਉਂ ਉਤਾਰਿਆ? ਕਿਉਂਕਿ ਤੁਹਾਡੇ ਇੱਥੇ ਲੋਕਲ ਵਰਕਰ ਵੀ ਹੋਣਗੇ, ਲੀਡਰ ਵੀ ਹੋਣਗੇ। ਪਰਿਵਾਰਵਾਦ ਦੀਆਂ ਗੱਲਾਂ ਸਾਰੀਆਂ ਪਾਰਟੀਆਂ ਚੱਲਦੀਆਂ, ਤੁਹਾਡੇ ਤੇ ਵੀ ਇਹੀ ਇਲਜ਼ਾਮ ਲਾ ਰਹੇ ਆ।
ਨਹੀਂ ਨਹੀਂ, ਵਿਰੋਧੀ ਗਲਤ ਹੈਗੇ ਆ, ਵਿਰੋਧੀ ਨਹੀਂ ਲਾਉਂਦੇ, ਬਾਠ ਲਾਉਂਦਾ। ਬਾਠ ਇਸ ਕਰਕੇ ਲਾਉਂਦਾ ਕਿਉਂਕਿ ਬਾਠ ਇੱਕ ਖੋਤਾ ਹੈ। ਉਹ ਚਾਹੁੰਦਾ ਕਿ ਮੈਂ ਸਾਰਿਆਂ ਦੀ ਥਾਲ ਵਿੱਚੋਂ ਥੋੜ੍ਹੀ ਥੋੜ੍ਹੀ ਜਿਹੀ ਚਟਨੀ ਚਟਨੀ ਮੈਂ ਚੱਟ ਲਾਂ। ਮੇਰੇ ਨਾਨਾ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਹੈ।
ਉਹਨਾਂ ਤੋਂ ਬਾਅਦ ਤੁਸੀਂ ਹੋ ਸੁਪਰੀਮ। ਤੁਹਾਡੇ ਰਿਸ਼ਤੇ ਬੀਜੇਪੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ, ਉਹਨਾਂ ਦੇ ਨਾਲ ਵੀ ਨੇ, ਅਕਾਲੀ ਦਲ ਦੇ ਵਿੱਚ ਮਜੀਠੀਆ ਸਾਹਿਬ ਹੈ, ਉਹਨਾਂ ਨਾਲ ਵੀ ਦੱਸੇ ਜਾਂਦੇ ਆ।
ਹਾਂ, ਮਹਾਰਾਣੀ ਸਾਹਿਬ, ਬਿਲਕੁਲ, ਹਾਂਜੀ ਹਾਂਜੀ।
ਤੁਸੀਂ ਉਹਨਾਂ ਨੂੰ ਵੀ ਚੂਜ਼ ਕਰ ਸਕਦੇ ਹੋ ਆਉਣ ਵਾਲੇ ਸਮੇਂ 'ਚ?
ਮੈਂ ਕਰ ਸਕਦਾ ਸੀਗਾ। ਇਹ ਨਹੀਂ ਹੈਗਾ ਕਿ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ 'ਚ ਵੜ ਕੇ ਇਸ ਮੁਲਕ ਦੇ ਖਿਲਾਫ ਕੰਮ ਕਰ ਰਿਹਾ।
ਜਿਹੜੀ ਤੁਸੀਂ ਪ੍ਰਚਾਰ ਮੁਹਿੰਮ ਸ਼ੁਰੂ ਕੀਤੀ ਹੈ ਆਪਣਾ ਮੂਲ ਪਛਾਣ, ਤੁਹਾਨੂੰ ਲੱਗਦਾ ਕਿ ਉਹਦੇ ਨਾਲ ਤੁਹਾਨੂੰ ਵੋਟਾਂ ਪੈ ਜਾਣਗੀਆਂ?
ਜਿਵੇਂ ਇਹ ਆਪਣਾ ਏਜੰਡਾ ਲੈ ਕੇ ਜਾਂਦੇ ਆ ਕਿ ਅਸੀਂ ਜੀ ਬੀਬੀਆਂ ਨੂੰ 1000 ਰੁਪਈਆ ਦੇਵਾਂਗੇ, ਅਸੀਂ ਕੁਝ ਵੱਖਰਾ ਕਰ ਰਹੇ ਹਾਂ ਤੇ ਪਰਮਾਤਮਾ ਦਾ ਵੀ ਸਾਥ ਮਿਲ ਗਿਆ ਤੇ ਬਹੁਤ ਵੱਡੀ ਮਾਰਜਨ ਨਾਲ ਜਿੱਤਾਂਗੇ।
ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਲਗਾਤਾਰ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਪੂਰੇ ਜ਼ੋਰ-ਸ਼ੋਰ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ। ਕੁਝ ਹੀ ਘੰਟਿਆਂ ਦਾ ਸਮਾਂ ਚੋਣਾਂ ਦੇ ਵਿੱਚ ਬਾਕੀ ਹੈ ਤੇ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ Govind Singh Sandhu, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਪਿਛਲੇ ਲੰਬੇ ਦਿਨਾਂ ਤੋਂ ਤੁਸੀਂ ਬਰਨਾਲਾ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਹੋ, ਵੋਟਾਂ ਮੰਗ ਰਹੇ ਹੋ। ਅੱਜ ਕੁਝ ਹੀ ਘੰਟਿਆਂ ਦਾ ਸਮਾਂ ਬਾਕੀ ਹੈ ਚੋਣਾਂ ਦੇ ਵਿੱਚ, ਕਿੱਥੇ ਖੜੇ ਹੋ, ਕੀ ਉਮੀਦ ਬਰਨਾਲੇ ਦੇ ਲੋਕਾਂ ਤੋਂ ਤੁਹਾਨੂੰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਗੁਰਪ੍ਰੀਤ ਸਿੰਘ ਜੀ, ਹੁਣ ਆਪਾਂ ਖੜੇ ਹੈਗੇ ਆ ਲੋਕਾਂ ਦੇ ਸਹਾਰੇ ਆ ਹੁਣ ਆਪਾਂ, ਤੇ ਹੁਣ ਲੋਕਾਂ ਨੇ, ਬਰਨਾਲੇ ਦੇ ਲੋਕਾਂ ਨੇ ਤੈਅ ਕਰਨਾ ਕਿ ਬਰਨਾਲੇ ਦੇ ਲੋਕ ਕਿਹਨੂੰ ਚਾਹੁੰਦੇ ਆ ਤੇ ਜਿੱਤ ਹਾਰ ਜਿਹੜੀ ਹੈਗੀ ਆ ਇੱਥੇ ਬਰਨਾਲੇ ਦੇ ਲੋਕਾਂ ਦੇ ਮਿਹਨਤ 'ਤੇ ਹੈ ਕਿ ਉਹ ਕਿਹਨਾਂ ਦੇ ਪਿੱਛੇ ਆਪਦੀ ਮਿਹਨਤ ਲਾ ਕੇ ਕਿਹਨਾਂ ਨੂੰ ਵਾਗਡੋਰ ਇਸ ਹਲਕੇ ਦੀ 2 ਸਾਲਾਂ ਲਈ ਸਾਂਭਣਾ ਚਾਹੁੰਦੇ ਆ। ਸੋ ਅਸੀਂ ਤਾਂ ਬਸ ਲੋਕਾਂ ਦੇ ਅੱਗੇ ਹੱਥ ਜੋੜ ਕੇ ਇਹ ਅਪੀਲ ਕਰ ਸਕਦੇ ਹਾਂ ਕਿ ਤੁਸੀਂ ਸਾਡੇ ਤੇ, ਸਾਡੀ ਕੈਂਪੇਨ ਤੇ ਜਿਹੜੇ ਮੁੱਦੇ ਅਸੀਂ ਚੁੱਕੇ ਆ ਤੇ ਜਿਹੜੀਆਂ ਗੱਲਾਂ ਅਸੀਂ ਤੁਹਾਡੇ ਵਿੱਚ ਆ ਕੇ ਕੀਤੀਆਂ, ਇਹਨਾਂ ਗੱਲਾਂ ਤੇ ਜ਼ਰੂਰ ਤੁਸੀਂ ਭਰੋਸਾ ਕਰਿਓ ਤੇ ਬਾਕੀ ਪਰਮਾਤਮਾ ਦੇ ਹੱਥ 'ਚ ਹੈ, ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹ ਹੋਣਾ।
ਤੁਸੀਂ ਇੱਥੇ ਪ੍ਰਚਾਰ ਕਰ ਰਹੇ ਹੋ, ਵੋਟਾਂ ਮੰਗ ਰਹੇ ਹੋ। ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ 2.5 ਸਾਲਾਂ ਦੇ ਵਿੱਚ ਸਰਕਾਰ ਨੇ ਸਿਰ ਤੋੜ ਯਤਨ ਕੀਤੇ ਅਤੇ ਵੱਧ ਤੋਂ ਵੱਧ ਗ੍ਰਾਂਟ ਬਰਨਾਲੇ ਦੇ ਵਿੱਚ ਮੀਤ ਹੇਅਰ ਕਹਿ ਰਿਹਾ ਕਿ ਮੈਂ ਲੈ ਕੇ ਆਇਆ। ਸਰਕਾਰ ਹੋਣ ਦੇ ਬਾਵਜੂਦ ਤੁਹਾਨੂੰ ਲੋਕ ਕਿਉਂ ਚੁਣਨ?
ਸਰਕਾਰ ਸਿਰ ਤੋੜ ਯਤਨ ਕਰ ਰਹੀ ਹੈ ਉਹਨਾਂ ਚੀਜ਼ਾਂ ਨੂੰ ਪ੍ਰਚਾਰਨ ਤੇ ਜਿਹੜੀਆਂ ਚੀਜ਼ਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਐਮਪੀ ਹੁੰਦੇ ਹੋਏ ਕੀਤੀਆਂ। ਜਿਵੇਂ ਹੁਣ ਇੱਥੇ ਜਿਹੜਾ ਸਿਵਲ ਹਸਪੀਟਲ ਹੈ, ਉਹ 'ਚ 100 ਬਿਸਤਰਿਆਂ ਦਾ ਇੱਕ ਹਸਪੀਟਲ ਸਰਦਾਰ ਸਿਮਰਨਜੀਤ ਸਿੰਘ ਮਾਨ, ਡਾਕਟਰ ਮਨਸੁਖ ਮੰਡਵੀਆ ਜਿਹੜੇ ਹੈਲਥ ਮਿਨਿਸਟਰ ਸੀਗੇ ਇੰਡੀਆ ਦੇ, ਸਿਹਤ ਮੰਤਰੀ ਸੀਗੇ, ਉਹਨਾਂ ਤੋਂ 100 ਬਿਸਤਰਿਆਂ ਦਾ ਹਸਪਤਾਲ ਇਸ ਬਰਨਾਲੇ ਹਲਕੇ ਵਾਸਤੇ ਸਿਵਲ ਹਸਪੀਟਲ ਕੰਪਲੈਕਸ 'ਚ, ਜਿੱਥੇ ਸਿਵਲ ਸਰਜਨ ਦਾ ਦਫ਼ਤਰ ਹੈ, ਉਹ ਸਾਰਾ ਦਫ਼ਤਰ ਦੀ ਭੰਨ ਤੋੜ ਹੋ ਚੁੱਕੀ ਹੈ ਤੇ ਉੱਥੇ ਨਵਾਂ 100 ਬਿਸਤਰਿਆਂ ਦਾ ਹਸਪੀਟਲ ਬਣ ਰਿਹਾ ਤੇ ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕੀਤਾ ਹੋਇਆ ਕੰਮ ਹੈ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦਾ। ਇਹ ਆਹ ਦੇਖੋ, ਡੀਅਰ ਸਿਮਰਨਜੀਤ ਸਿੰਘ ਮਾਨ ਜੀ, ਇਹ ਸਾਰਾ ਇਹਦੇ 'ਚ ਵੇਰਵਾ ਹੈਗਾ ਹਸਪੀਟਲ ਦਾ, ਜਿਹੜਾ ਹਸਪੀਟਲ ਅਸੀਂ ਸੈਂਕਸ਼ਨ ਕਰਵਾਇਆ ਤੇ ਜਿਹੜਾ ਮੀਤ ਹੇਅਰ ਹੈ ਤੇ ਆਮ ਆਦਮੀ ਪਾਰਟੀ ਦੇ ਇਹ ਜਿਹੜੇ ਬਾਂਦਰ ਨੇ ਹੋਰ ਸਾਰੇ, ਇਹ ਇੱਥੇ ਪ੍ਰਚਾਰ ਕਰ ਰਹੇ ਆ ਕਿ ਅਸੀਂ
ਹਾਂ, ਪਿੰਡਾਂ ਦੇ ਵਿੱਚ ਮੀਤ ਹੇਅਰ ਇਹੀ ਪ੍ਰਚਾਰ ਕਰ ਰਿਹਾ ਕਿ ਨਵਾਂ ਹਸਪਤਾਲ ਦੀ ਬਿਲਡਿੰਗ ਹੈ ਜਿਹੜੀ ਅਸੀਂ ਬਣਵਾ ਰਹੇ ਹਾਂ।
ਇਹ ਤੁਸੀਂ ਪੜ੍ਹ ਕੇ ਦੱਸੋਗੇ ਆਪਣੇ ਸਾਰੇ ਵਿਊਅਰਸ ਨੂੰ ਕੀ ਲਿਖਿਆ? ਇਹ ਹੈਗਾ ਡਾਕਟਰ ਮਨਸੁਖ ਮੰਡਵੀਆ ਜੀ, ਜਿਹੜੇ ਆਨਰੇਬਲ ਹੈਲਥ ਮਿਨਿਸਟਰ ਸੀਗੇ, ਹੈਲਥ ਐਂਡ ਫੈਮਿਲੀ, 24 ਅਪ੍ਰੈਲ 2023 ਦੀ ਚਿੱਠੀ ਹੈ।
24 ਅਪ੍ਰੈਲ 2023 ਦੀ ਚਿੱਠੀ ਹੈ।
ਇਹ ਕੀ ਲਿਖਿਆ?
Dear Shri Simranjeet Singh Mann ji,
Simranjeet Singh Mann ji, you are aware that the Ministry of Health and Family Welfare, Government of India is providing support to states. ਕਿ 15ਵਾਂ ਫਾਈਨੈਂਸ ਕਮਿਸ਼ਨ ਦੇ ਅਧੀਨ, national Health mission ਦੇ ਅਧੀਨ, you will appreciate that the ministry has approved, ਕਿ ਮਿਨਿਸਟਰੀ ਨੇ ਸੈਂਕਸ਼ਨ ਕਰਤਾ ਹੈ ਅ ਟੋਟਲ ਸਪੋਰਟ ਆਫ 1371 ਲੱਖ ਰੁਪਈਆ ਤੁਹਾਡੇ ਜ਼ਿਲ੍ਹੇ ਵਾਸਤੇ, ਜਿਹਦੇ ਨਾਲ ਤੁਹਾਡੇ ਜ਼ਿਲ੍ਹੇ 'ਚ ਆਹ control of contagious diseases the critical care hospital block in Barnala district under PM ABHIM, ਇਸ ਸਕੀਮ ਦੇ ਅਧੀਨ।
health grants. 1371 ਕਰੋੜ।
ਐਂਡ ਕਿ ਤੁਸੀਂ ਅਪਰੀਸ਼ੀਏਟ ਕਰੋਗੇ ਕਿ ਮਿਨਿਸਟਰੀ ਨੇ ਅਪਰੂਵ ਕਰਤਾ। ਕੀ ਅਪਰੂਵ ਕੀਤਾ? ਜਿਹੜੀ ਅਸੀਂ ਪ੍ਰਪੋਜ਼ਲ ਦਿੱਤੀ ਸੀਗੀ ਮਿਨਿਸਟਰੀ ਨੂੰ ਕਿ ਇੱਥੇ ਇਹ ਹਸਪੀਟਲ ਦੀ ਲੋੜ ਹੈ। ਸੋ ਇਹ ਇਹਦੇ ਨਾਲ ਸਾਫ਼ ਹੋ ਜਾਂਦਾ। ਇਹਦਾ ਮੈਂ ਤੁਹਾਨੂੰ ਕਾਪੀ ਵੀ ਤੁਹਾਨੂੰ ਭੇਜ ਦੂੰਗਾ ਤੇ ਜਦੋਂ ਤੁਸੀਂ ਇਹ ਵੀਡੀਓ ਚਲਾਓਗੇ, ਤੁਸੀਂ ਇਹਨੂੰ ਜ਼ਰੂਰ ਇੱਕ ਵਾਰੀ ਪਬਲਿਸ਼ ਕਰਿਓ ਤੇ ਦਿਖਾਇਓ ਇੱਥੇ ਆਪਦੇ ਦਰਸ਼ਕਾਂ ਨੂੰ ਕਿ ਕਿਵੇਂ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਪਖੰਡ ਕਰਦੇ ਹੈ ਤੇ ਲੋਕਾਂ ਦਾ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਹੈ ਤੇ ਇਹਨਾਂ ਦੇ ਵੱਲੋਂ ਇਹੋ ਜਿਹਾ ਕੋਈ ਕੰਮ ਕੀਤਾ ਨਹੀਂ ਗਿਆ। ਇਹਨਾਂ ਨੇ ਪੰਜਾਬ ਨੂੰ ਕਰਜ਼ੇ 'ਚ ਡੁਬੋਤਾ ਹੈਗਾ। ਇਹ ਇਹਨਾਂ ਦੇ ਹੱਥ ਬੰਨੇ ਹੋਏ ਆ, ਇਹ ਕੋਈ ਕੰਮ ਕਰਾ ਹੀ ਨਹੀਂ ਸਕਦੇ। ਜੇ ਤੁਹਾਡੇ ਕੋਲੇ ਪੈਸਾ ਹੀ ਨਾ ਹੋਵੇ ਤੇ ਤੁਸੀਂ ਕਿੱਥੋਂ ਕੋਈ ਚੀਜ਼ ਕਰਾ ਲਓਗੇ? ਐਮਪੀ ਹੁੰਦੇ ਹੋਏ ਸਾਨੂੰ ਪੰਜਾਬ ਸਰਕਾਰ ਤੋਂ ਸਟੇਟ ਦੇ ਫੰਡਸ ਵਿੱਚੋਂ 1 ਰੁਪਈਏ ਦੀ ਕਿਤੇ ਅਮਦਾਦ ਨਹੀਂ ਮਿਲੀ ਕਿਸੇ ਪ੍ਰੋਜੈਕਟ ਵਾਸਤੇ। ਸਾਰਾ ਪੈਸਾ ਆਪਾਂ ਸੈਂਟਰ ਤੋਂ ਐਡੀਸ਼ਨਲ ਫੰਡਸ, ਵੱਖ-ਵੱਖ ਸਕੀਮਾਂ ਰਾਹੀਂ, ਵੱਖ-ਵੱਖ ਮਹਿਕਮਿਆਂ ਤੇ ਵੱਖ-ਵੱਖ ਵਜ਼ੀਰਾਂ ਕੋਲੇ ਜਾ ਕੇ ਮਿੰਨਤ ਤਰਲੇ ਕੱਢ ਕੇ ਆਪਾਂ ਇੱਥੇ ਲੈ ਕੇ ਆਏ ਸੀ।
ਨਹੀਂ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਹਰਿੰਦਰ ਧਾਲੀਵਾਲ, ਉਹਨਾਂ ਲਈ ਮੀਤ ਹੇਅਰ ਜਦੋਂ ਪ੍ਰਚਾਰ ਕਰਦੇ ਆ, ਉਹ ਇੱਕੋ ਹੀ ਗੱਲ ਕਹਿੰਦੇ ਆ ਕਿ ਦੇਖਿਓ ਕਿਤੇ ਕਨੈਕਸ਼ਨ ਨਾ ਤੋੜ ਲਿਓ, ਜਿਹੜਾ 2.5 ਸਾਲ ਪਹਿਲਾਂ ਜੁੜਿਆ ਸੀ ਕਨੈਕਸ਼ਨ, ਅਗਲੇ 2.5 ਸਾਲ ਵੀ ਉਸੇ ਨੇ ਕੰਮ ਆਉਣਾ, ਹੋਰ ਕਿਸੇ ਨੇ ਕੰਮ ਨਹੀਂ ਆਉਣਾ, ਖੂਹ 'ਚ ਵੋਟਾਂ ਨਾ ਸੁੱਟ ਦਿਓ।
ਤੇ ਮੈਂ ਸਮਝਦਾ ਫਿਰ ਇਹ ਲੋਕਾਂ ਦਾ ਮੂਰਖ ਬਣਾਉਣ ਦੇ ਹੀਰੋ ਬਣ ਗਏ ਆ ਤੇ ਇਹਨਾਂ ਨੂੰ ਲੱਗਦਾ ਕਿ ਜਿਹੜਾ ਇੱਕ ਚੋਰ ਹੁੰਦਾ ਨਾ, ਇੱਕ ਚੋਰ ਜਦੋਂ ਇੱਕ ਵਾਰੀ ਚੋਰੀ ਕਰਦਾ ਹੈ, ਉਹਦੇ 'ਚ ਕੌਨਫੀਡੈਂਸ ਆ ਜਾਂਦਾ। ਉਹ ਸੋਚਦਾ ਕਿ ਮੈਂ ਇੱਕ ਵਾਰੀ ਤਾਂ ਬਚ ਗਿਆ ਤੇ ਸਾਰੀ ਦੁਨੀਆ ਮੂਰਖ ਹੈ ਤੇ ਮੈਂ ਹੀ ਸਿਆਣਾ ਤੇ ਮੈਂ ਬਾਰ-ਬਾਰ ਚੋਰੀ ਕਰ ਸਕਦਾ, ਮੈਨੂੰ ਫੜ ਨਹੀਂ ਕੋਈ ਸਕਦਾ। ਸੋ ਇਹ ਉਵੇਂ ਦੇ ਬਣ ਗਏ ਹੈ, ਇਹ ਬਿਲਕੁਲ ਚੋਰਾਂ ਵਰਗੇ ਹੈ। ਜਿਹੜੇ ਬਾਰ-ਬਾਰ ਚੋਰੀਆਂ ਕਰਦੇ ਆ, ਉਹਨਾਂ ਨੂੰ ਕਹਿੰਦੇ ਕਲਿਪਟੋਮੇਨੀਐਕ। ਕਲਿਪਟੋਮੇਨੀਐਕ ਇੱਕ ਡਿਜ਼ੀਜ਼ ਹੈ, ਇੱਕ ਸਾਈਕੋਟਿਕ ਡਿਜ਼ੀਜ਼ ਹੈ, ਇੱਕ ਡਿਸਆਰਡਰ ਹੈ। ਤੇ ਮੈਨੂੰ ਲੱਗਦਾ ਇਹਨਾਂ ਨੂੰ ਝੂਠ ਬੋਲਣ ਦਾ ਇੱਕ ਸਾਈਕੋਟਿਕ ਡਿਸਆਰਡਰ ਹੈ, ਇਹ ਸਾਈਕੋ ਬੰਦੇ ਹੈ। ਤੇ ਇਹ ਕਰੀ ਜਾਣ ਆਪਦਾ ਪ੍ਰਚਾਰ ਕਿ ਟੁੱਟਦਾ ਨਹੀਂ ਵਗੈਰਾ, ਇਹ ਤਾਂ ਲੋਕਾਂ ਨੇ ਤੈਅ ਕਰਨਾ ਨਾ। ਜੇ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਹਿੰਮ ਬਣਾ ਲਈ, ਫਿਰ ਇਹ ਕਿਵੇਂ ਉਸ ਮੁਹਿੰਮ ਤੋਂ ਬਚ ਸਕਣਗੇ?
ਨਹੀਂ, ਤੁਹਾਨੂੰ ਲੱਗਦਾ ਕਿ ਸਰਕਾਰ ਦੇ ਖਿਲਾਫ ਕਿਸੇ ਹੋਰ ਉਮੀਦਵਾਰ ਨੂੰ ਜਾਂ ਤੁਹਾਨੂੰ ਲੋਕ ਚੁਣਨਗੇ?
ਦੇਖੋ, ਅਸੀਂ ਤਾਂ ਭਵਿੱਖਬਾਣੀ ਤਾਂ ਕਰ ਨਹੀਂ ਸਕਦੇ। ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਘੱਟ ਸਮੇਂ 'ਚ ਅਸੀਂ ਜਿੰਨਾ ਕੁ ਵਿਚਰ ਸਕਦੇ ਸੀਗੇ ਵਿਚਰੇ ਹੈ, ਜਿੰਨੇ ਕੁ ਪ੍ਰੋਗਰਾਮ ਕਰ ਸਕਦੇ ਸੀਗੇ ਆਪਾਂ ਕੀਤੇ ਹੈ ਅਤੇ ਅਸੀਂ ਬਰਨਾਲੇ ਦੇ ਲੋਕਾਂ ਨਾਲ ਇੱਕ ਰਿਸ਼ਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਇਹ ਬਰਨਾਲੇ ਦੇ ਲੋਕਾਂ ਦੇ ਹੱਥ 'ਚ ਹੈ ਕਿ ਉਹ ਇਹ ਰਿਸ਼ਤਾ MLA ਦੇ ਰੂਪ 'ਚ ਸਾਨੂੰ ਜਿਤਾ ਕੇ ਉਹ ਦੇਖਣਾ ਚਾਹੁੰਦੇ ਹੈ ਕਿ ਉਹ ਸਾਨੂੰ ਹਰਾ ਕੇ ਇਹ ਰਿਸ਼ਤਾ ਐਂ ਹੀ ਕਾਇਮ ਰੱਖਣਾ ਚਾਹੁੰਦੇ ਹੈ। ਸੋ
ਤੁਹਾਡੇ ਰਿਸ਼ਤੇ ਦੇ ਵਿੱਚ ਕੀ ਹੋਊਗਾ? ਕਿਉਂਕਿ ਉਹ ਤਾਂ ਲੋਕਾਂ ਨੂੰ ਸਿਰਫ ਇੱਕੋ ਹੀ ਗੱਲ ਕਹਿ ਰਿਹਾ ਕਿ ਵਿਕਾਸ ਕਰਾਂਗੇ ਅਸੀਂ, ਤੁਸੀਂ ਕੀ ਕਰੋਗੇ?
ਸਾਡੇ ਰਿਸ਼ਤੇ 'ਚ ਇਮਾਨਦਾਰੀ ਹੋਊਗੀ, ਵਫਾਦਾਰੀ ਹੋਊਗੀ। ਅਸੀਂ ਕਿਤੇ ਵੀ ਬਰਨਾਲੇ ਦੇ ਲੋਕਾਂ ਨੂੰ ਇਕੱਲਾਪਨ ਨਹੀਂ ਮਹਿਸੂਸ ਕਰਨ ਦੇਵਾਂਗੇ। ਹਰ ਥਾਂ 'ਤੇ ਉਹਨਾਂ ਨਾਲ ਖੜਾਂਗੇ, ਥਾਣਿਆਂ 'ਚ, ਕਚਹਿਰੀਆਂ 'ਚ, ਸਾਰੇ ਕਿਤੇ। ਅਤੇ ਅਸੀਂ ਪਹਿਲੀ ਗੱਲ ਤਾਂ ਵਿਕਾਸ ਕਰ ਨਹੀਂ ਸਕਦੇ। ਤੁਸੀਂ ਦੇਖ ਹੀ ਲਿਆ, ਜਿਹੜੀ ਸਰਕਾਰ ਇੱਕ ਖੇਤੀ ਪ੍ਰਧਾਨ ਸੂਬੇ 'ਚ ਇੱਕ ਜਿਹੜੀ ਬੇਸਿਕ ਚੀਜ਼ਾਂ ਹੁੰਦੀਆਂ ਜਿਵੇਂ ਚੁਕਾਈ ਹੈ ਮੰਡੀਆਂ 'ਚੋਂ, ਜਿਹੜੀ ਸਰਕਾਰ ਚੁਕਾਈ ਨਹੀਂ ਕਰਾ ਸਕਦੀ ਜ਼ਿਮੀਂਦਾਰਾਂ ਦੀ ਮਿਹਨਤ ਦੀ ਜਿਹੜੀ ਕਮਾਈ ਹੈ, ਉਹਨਾਂ ਦੀ ਪੈਦਾਵਾਰ ਹੈ, ਉਹ ਜ਼ਿਮੀਂਦਾਰਾਂ ਨੇ ਆਪ ਦੀ ਜ਼ਿੰਮੇਵਾਰੀ ਨਿਭਾ ਲਈ ਹੈਗੀ ਹੈ।
ਹੂੰ
ਆੜ੍ਹਤੀਏ ਤਿਆਰ ਬਰ ਤਿਆਰ ਹੈਗੇ ਹੈ। ਆੜ੍ਹਤੀਆਂ ਤੋਂ ਬਾਅਦ ਸਰਕਾਰ ਦੀ ਜ਼ਿੰਮੇਵਾਰੀ ਆਉਂਦੀ ਹੈ ਲਿਫਟਿੰਗ ਦੀ ਅਤੇ ਸਾਰਾ ਜਿਹੜਾ ਅਨਾਜ ਹੈ ਅੱਗੇ ਗੋਦਾਮਾਂ 'ਚ, ਸ਼ੈਲਰਾਂ 'ਚ ਭੇਜਣ ਦੀ।
ਹੂੰ ਹੂੰ
ਜਿਹੜੀ ਸਰਕਾਰ ਉਹ ਬੇਸਿਕ ਚੀਜ਼ ਜਿਹਤੇ ਇੱਕ ਸੂਬੇ ਦੀ ਸਾਰੀ ਆਰਥਿਕਤਾ ਟਿਕੀ ਹੋਵੇ, ਉਸ ਚੀਜ਼ ਨੂੰ ਨਾ ਨਿਭਾ ਸਕਦੀ ਹੋਵੇ, ਉਹਨਾਂ ਨੇ ਕਾਹਦਾ ਵਿਕਾਸ ਕਰਨਾ?
ਹੂੰ ਉਹ ਤਾਂ ਲਗਾਤਾਰ ਪਿੰਡਾਂ 'ਚ ਹੁਣ ਪ੍ਰਚਾਰ ਕਰਦੇ ਆ, ਜਦੋਂ ਮੀਤ ਹੇਅਰ ਕਹਿੰਦੇ ਆ ਕਿ ਸਾਡੀ ਸਰਕਾਰ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ ਕੇਂਦਰ ਸਰਕਾਰ, ਕਿਉਂਕਿ ਪਹਿਲਾਂ ਜਿਹੜੀਆਂ ਚੋਣਾਂ ਸੀ 2 ਮਹੀਨੇ ਪਹਿਲਾਂ ਹਰਿਆਣੇ ਦੇ ਨਾਲ ਹੋਣੀਆਂ ਸੀ, ਪਰ ਜਾਣਬੁੱਝ ਕੇ ਇਹਨਾਂ ਨੇ ਸੀਜ਼ਨ 'ਚ ਲਿਆ ਕੇ ਕਿਸਾਨਾਂ ਨੂੰ ਟਾਰਗੇਟ ਕੀਤਾ।
ਜੇ ਇਹਨਾਂ ਦੀ ਸਰਕਾਰ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ, ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਸੈਂਟਰ ਦੀ ਸਰਕਾਰ ਵੀ ਬਰਾਬਰ ਦੀ ਕਸੂਰਵਾਰ ਹੈਗੀ ਹੈ।
ਹੂੰ
ਜੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਫਿਰ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਇਹਨਾਂ ਨੂੰ ਇਹਨਾਂ ਦੀਆਂ ਕੁਰਸੀਆਂ ਪਿਆਰੀਆਂ ਕਿ ਲੋਕਾਂ ਦੀ ਆਰਥਿਕ ਲੋੜ ਅਤੇ ਲੋਕਾਂ ਦੀਆਂ ਆਰਥਿਕ ਜ਼ਿੰਦਗੀਆਂ ਪਿਆਰੀਆਂ?
ਹੂੰ ਹੂੰ
ਆਰਥਿਕ ਤੌਰ 'ਤੇ ਇੱਥੇ ਲੋਕ ਤਬਾਹ ਹੋ ਰਹੇ ਹੈ, ਇੱਥੇ ਪੰਜਾਬ ਤਬਾਹ ਹੋ ਰਿਹਾ, ਇੱਥੇ ਪੰਜਾਬ ਦੀ ਇਕੋਨਮੀ ਤਹਿਸ ਨਹਿਸ ਹੋ ਰਹੀ ਹੈ। ਸੋ ਇਹਨਾਂ ਨੂੰ ਸੋਚ ਲੈਣਾ ਚਾਹੀਦਾ, ਇਹਨਾਂ ਨੂੰ ਕਹਿ ਦੇਣਾ ਚਾਹੀਦਾ ਸੈਂਟਰ ਸਰਕਾਰ ਨੂੰ ਕਿ ਭਾਈ ਅਸੀਂ ਸੂਬੇ ਦਾ ਹੋਰ ਨੁਕਸਾਨ ਨਹੀਂ ਚਾਹੁੰਦੇ, ਆਹ ਫੜੋ ਸਰਕਾਰ, ਤੁਸੀਂ ਚਲਾਓ ਸਰਕਾਰ, ਅਤੇ ਐਂ ਤਾਂ ਲੋਕ ਮਰਦੇ ਰਹਿਣਗੇ, ਅਸੀਂ ਤੁਹਾਡੇ 'ਤੇ ਇਲਜ਼ਾਮ ਲਾਉਂਦੇ ਰਹਾਂਗੇ ਅਤੇ ਤੁਸੀਂ ਸਾਡੇ 'ਤੇ ਲਾਉਂਦੇ ਰਹੋਗੇ।
ਹੂੰ
ਪਰ ਇਹਨਾਂ 'ਚ ਜਿਵੇਂ ਭਗਵੰਤ ਜੀ ਦੀ ਕਹਿਣੀ ਹੈ ਕਿ ਸਾਡੀ ਨੀਅਤ ਹੈ, ਇਹਨਾਂ ਦੀ ਕਰਨੀ ਉਹੋ ਜਿਹੀ ਨਹੀਂ ਹੈਗੀ।
ਹੂੰ
ਜੇ ਨੀਅਤ ਹੁੰਦੀ ਫਿਰ ਇਹਨਾਂ ਨੂੰ ਛੱਡ ਦੇਣਾ ਚਾਹੀਦਾ, ਜਦੋਂ ਚਲਾ ਹੀ ਨਹੀਂ ਸਕਦੇ।
ਹੂੰ
ਹੁਣ ਸਾਨੂੰ ਲੋਕਾਂ ਨੇ ਫਰਜ਼ ਕਰੋ ਫਤਵਾ ਦਿੱਤਾ ਹੋਵੇ, ਅਸੀਂ ਮੌਕੇ ਤੇ ਆ ਕੇ ਕਹਿ ਦਈਏ, ਜਦੋਂ ਕਿਸਾਨਾਂ ਨੇ, ਜ਼ਿਮੀਂਦਾਰਾਂ ਨੇ 30-30 ਦਿਨ ਮੰਡੀਆਂ 'ਚ ਪੂਰੀ ਰਾਤ ਲਾਈ ਹੋਵੇ, ਤੇ ਅਸੀਂ ਮੌਕੇ ਤੇ 30 ਦਿਨਾਂ ਬਾਅਦ ਇਹ ਕਹਿ ਦਈਏ ਕਿ ਭਾਈ ਸਾਨੂੰ ਸੈਂਟਰ ਦੀ ਸਰਕਾਰ ਸਾਨੂੰ ਤੰਗ ਕਰ ਰਹੀ ਹੈ, ਸਾਨੂੰ ਬਰਬਾਦ ਕਰ ਰਹੀ ਹੈ, ਸਾਨੂੰ ਬਦਨਾਮ ਕਰ ਰਹੀ ਹੈ। ਉਹਨੇ ਜਦੋਂ ਭਗਵੰਤ ਜੀ ਫੋਰਟਿਸ ਹਸਪਤਾਲ ਤੋਂ ਜਦੋਂ ਇਹਨਾਂ ਨੂੰ ਛੁੱਟੀ ਮਿਲੀ ਸੀਗੀ, ਉਹਨੇ ਇੱਕ ਮਹੀਨੇ ਪੁਰਾਣੀ ਗੱਲ ਹੈ, ਐਗਜ਼ੈਕਟਲੀ ਇੱਕ ਮਹੀਨਾ ਹੋਇਆ। ਅਗਲੇ ਦਿਨ ਤਾਂ ਇਹ ਲਾਈਵ ਹੋ ਕੇ ਇਹਨਾਂ ਨੇ ਕਿਹਾ ਸੀਗਾ ਕਿ ਐਤਕੀ ਸਾਰਾ ਪ੍ਰਬੰਧ ਸਰਕਾਰ ਨੇ ਕਰ ਲਿਆ, ਅਸੀਂ ਸ਼ੈਲਰ ਗੋਦਾਮਾਂ 'ਚ ਜਗ੍ਹਾ ਖਾਲੀ ਕਰਵਾਤੀ ਹੈ ਜਿੱਥੇ ਇਸ ਸਾਲ ਦਾ ਅਨਾਜ ਆ ਜਾਊਗਾ ਸਾਰਾ, ਚੁਕਾਈ ਇੱਕਦਮ ਹੋ ਜਾਊਗੀ, ਡੀਸੀਆਂ ਨਾਲ ਮੇਰੀ ਗੱਲ ਹੋ ਗਈ ਹੈ, ਆੜ੍ਹਤੀਏ ਠਾਠਾਂ ਮਾਰਦਾ ਵਪਾਰ ਕਰਨਗੇ ਤੇ ਹੁਣ ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਮਹਿਸੂਸ ਹੋਣੀ। ਤੇ ਹੁਣ ਜਦੋਂ ਸਾਰਾ ਆਰਥਿਕ ਤੌਰ ਤੇ ਸਿਸਟਮ ਡੁੱਬ ਗਿਆ ਤੇ ਫਿਰ ਇਹ ਕਹਿ ਦੇਣਾ ਕਿ ਹੁਣ ਸਾਨੂੰ ਸੈਂਟਰ ਦੀ ਸਰਕਾਰ ਬਦਨਾਮ ਕਰ ਰਹੀ ਹੈ, ਤਾਂ ਸਾਫ਼ ਕਰਨਾ ਚਾਹੀਦਾ ਕਿ ਤੁਸੀਂ ਪਹਿਲਾਂ 30 ਦਿਨ ਪਹਿਲਾਂ ਕਿਹਾ ਕਿ ਸਾਰਾ ਪ੍ਰਬੰਧ ਹੋਇਆ ਪਿਆ, ਹੁਣ 30 ਦਿਨਾਂ ਬਾਅਦ ਜਦੋਂ ਸਾਰੇ ਤਬਾਹ ਹੋ ਗਏ ਤੁਸੀਂ ਕਹਿ ਰਹੇ ਹੋ ਕਿ ਬਦਨਾਮ ਕਰ ਰਹੀ ਹੈ। ਜਾਂ ਤਾਂ ਤੁਹਾਨੂੰ ਉਸ ਵੇਲੇ ਪਤਾ ਨਹੀਂ ਸੀਗਾ, ਕਿਉਂਕਿ ਇਹ ਰਾਤੋਂ ਰਾਤ ਤਾਂ ਤਿਆਰੀ ਹੁੰਦੀ ਨਹੀਂ ਹੈਗੀ। ਜਿਵੇਂ ਕਿਸਾਨ ਜ਼ਿਮੀਂਦਾਰ ਨੂੰ 6 ਮਹੀਨੇ ਲੱਗਦੇ ਆ ਆਪਦੀ ਪੈਦਾਵਾਰ, ਆਪ ਦਾ ਅਨਾਜ ਤਿਆਰ ਕਰਨ ਨੂੰ, ਉਵੇਂ ਹੀ ਸਰਕਾਰ ਨੂੰ ਵੀ 6 ਮਹੀਨੇ ਦੀ ਤਿਆਰੀ ਚਾਹੀਦੀ ਹੁੰਦੀ ਹੈ ਪਿੱਛੇ ਸਾਰੇ ਗੋਦਾਮ ਸ਼ੈਲਰ ਖਾਲੀ ਕਰਾਉਣ ਨੂੰ। ਜੇ 30 ਦਿਨ ਪਹਿਲਾਂ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੇ ਗੋਦਾਮ, ਸਾਡੇ ਸ਼ੈਲਰ ਪਿਛਲੇ ਸਾਲ ਦੀ ਕਣਕ ਨਾਲ, ਪਿਛਲੇ ਸਾਲ ਦੇ ਚੌਲ ਨਾਲ ਭਰੇ ਹੋਏ ਆ, ਤੇ ਫਿਰ ਇਹ ਕਾਹਦੇ ਬੰਦੇ ਆ? ਇਹ ਤਾਂ ਫਿਰ ਜੋਕਰਸ ਹੈ ਨਾ ਇਹਨਾਂ ਨੂੰ ਫਿਰ।
ਆਪਾਂ ਅਗਲੇ ਮੁੱਦੇ ਦੀ ਗੱਲ ਕਰੀਏ, ਤੁਹਾਨੂੰ ਪਾਰਟੀ ਨੇ ਬਰਨਾਲੇ ਤੋਂ ਉਮੀਦਵਾਰ ਕਿਉਂ ਉਤਾਰਿਆ? ਕਿਉਂਕਿ ਤੁਹਾਡੇ ਇੱਥੇ ਲੋਕਲ ਵਰਕਰ ਵੀ ਹੋਣਗੇ, ਲੀਡਰ ਵੀ ਹੋਣਗੇ, ਤੁਹਾਡੇ ਤੇ ਭਰੋਸਾ ਬਰਨਾਲੇ ਦੇ ਵਿੱਚ ਕਿਉਂ ਕੀਤਾ ਗਿਆ?
ਦੇਖੋ, ਜਿਹੜੀ ਜਿਮਨੀ ਚੋਣ ਹੁੰਦੀ ਹੈ, ਜਿਮਨੀ ਚੋਣ ਜ਼ਿਆਦਾਤਰ ਸਰਕਾਰ ਦੇ ਹੱਕ 'ਚ ਭੁਗਤਦੀ ਹੈ। ਇਹ ਇੱਕ ਨੈਰੇਟਿਵ ਜਿਹਾ ਹੈਗਾ। ਹਾਲਾਂਕਿ ਇਹ ਗੱਲ ਬਿਲਕੁਲ ਗਲਤ ਹੈ, ਕਿਉਂਕਿ ਲੋਕਤੰਤਰ ਦੀਆਂ ਜੜ੍ਹਾਂ ਵਿਰੋਧੀ ਧਿਰ ਹੁੰਦੀ ਹੈ। ਵਿਰੋਧੀ ਧਿਰ ਜੇ ਤਾਕਤਵਰ ਹੋਵੇ ਤੇ ਫਿਰ ਸੱਤਾਧਾਰੀ ਧਿਰ 'ਚ ਚੈੱਕਸ ਰਹਿੰਦੇ ਆ, ਬੈਲੈਂਸਿਸ ਰਹਿੰਦੇ ਆ, ਤੇ ਉਹ ਹੰਕਾਰੀ ਨਹੀਂ ਹੁੰਦੇ ਤੇ ਫਿਰ ਉਹ ਮਜਬੂਰ ਹੋ ਜਾਂਦੇ ਆ ਕਿ ਆਪਾਂ ਇਲਾਕੇ ਦੇ ਲੋਕਾਂ ਦੇ ਕੰਮ ਕਰਾਂਗੇ, ਫਿਰ ਲੋਕ ਸਾਨੂੰ ਫਤਵਾ ਦੇਣਗੇ। ਜੇ ਐਂ ਹੀ ਆਪਾਂ ਇਹਨਾਂ ਨੂੰ 92 ਦੇ 93, 94, 95 ਕਰੀ ਜਾਵਾਂਗੇ, ਇਹ ਹੋਰ ਹੰਕਾਰੀ ਹੋਣਗੇ ਤੇ ਇਹਨਾਂ ਨੇ ਨੀਵੇਂ ਹੋ ਕੇ ਲੋਕਾਂ ਦੀ ਸੇਵਾ ਕਰਨ ਤੋਂ ਪਿੱਛੇ ਹਟ ਜਾਣਾ। ਸੋ ਇਹ ਫੈਸਲੇ ਜਿਹੜੇ ਹੁੰਦੇ ਆ, ਸਾਡੀ ਪਾਰਟੀ ਦੇ ਇੱਕ ਪੋਲੀਟੀਕਲ ਅਫੇਅਰਸ ਕਮੇਟੀ ਬਣੀ ਹੋਈ ਹੈ, ਉਸ ਕਮੇਟੀ 'ਚ ਹੁੰਦੇ ਆ, ਉੱਥੇ ਵਿਚਾਰਾਂ ਹੁੰਦੀਆਂ ਕਿ ਕਿਹੜਾ ਉਮੀਦਵਾਰ ਕਿੱਥੋਂ ਕਿੰਨੀ ਵੋਟ ਲੈ ਸਕਦਾ। ਜਿਵੇਂ ਕਈ ਹਲਕੇ ਹੈਗੇ ਆ, ਜਿੱਥੇ ਲੋਕ ਇੱਕ ਬਰਾਦਰੀ ਨੂੰ ਵੋਟ ਪਾਉਂਦੇ ਹੈ, ਜਿਵੇਂ ਫਿਰੋਜ਼ਪੁਰ 'ਚ ਸੈਣੀ ਬਰਾਦਰੀ ਦੇ ਕਈ ਹਲਕੇ ਨੇ ਜਿਹੜੇ ਨਿਰੋਲ ਉਹਨਾਂ ਨਾਲ ਤੁਰਦੇ ਹੈ, ਇੱਧਰ ਕੰਬੋਜ ਬਰਾਦਰੀ ਦੇ ਹਲਕੇ ਹੁੰਦੇ ਹੈ, ਐਵੇਂ ਹੀ ਕਈ ਹਲਕੇ ਹੁੰਦੇ ਆ ਜਿਹੜੇ ਨਿਰੋਲ ਪੰਥਕ ਹੁੰਦੇ ਹੈ, ਉੱਥੋਂ ਕੋਈ ਵਧੀਆ ਪੰਥ ਦੀ ਨੁਮਾਇੰਦਗੀ ਕਰਨ ਵਾਲਾ ਚਿਹਰਾ ਮੂਹਰੇ ਕੀਤਾ ਜਾਂਦਾ। ਹੁਣ ਪਾਰਟੀ ਨੂੰ ਇਹ ਲੱਗਿਆ ਕਿ ਬਰਨਾਲੇ ਤੋਂ PAC ਨੂੰ, ਸਾਰੀ PAC ਨੂੰ, ਕਿ ਬਰਨਾਲੇ ਤੋਂ ਗੋਬਿੰਦ ਸਿੰਘ ਇੱਕ ਮਜ਼ਬੂਤ ਕੈਂਡੀਡੇਟ ਬਣ ਸਕਦਾ ਅਤੇ ਫਾਈਟ 'ਚ ਆ ਸਕਦਾ। ਅਤੇ ਪਾਰਟੀ ਦੀ PAC ਸਾਰੀ ਸੀਨੀਅਰ ਲੀਡਰਸ਼ਿਪ ਨੇ ਸਰਬਸੰਮਤੀ ਨਾਲ ਇਹ ਮਤਾ ਪਾ ਤਾ ਅਤੇ ਮੇਰਾ ਪਹਿਲਾਂ ਕੋਈ ਇਰਾਦਾ ਨਹੀਂ ਸੀਗਾ।
ਕਿਉਂਕਿ ਵਿਰੋਧੀ ਲਗਾਤਾਰ ਇਲਜ਼ਾਮ ਲਾਉਂਦੇ ਆ ਕਿ ਪਰਿਵਾਰਵਾਦ ਦੀਆਂ ਗੱਲਾਂ ਸਾਰੀਆਂ ਪਾਰਟੀਆਂ ਚੱਲਦੀਆਂ, ਤੁਹਾਡੇ ਤੇ ਵੀ ਇਹੀ ਇਲਜ਼ਾਮ ਲਾ ਰਹੇ ਆ।
ਨਹੀਂ ਨਹੀਂ, ਵਿਰੋਧੀ ਗਲਤ ਹੈਗੇ ਹੈ, ਵਿਰੋਧੀ ਨਹੀਂ ਲਾਉਂਦੇ, ਬਾਠ ਲਾਉਂਦਾ। ਬਾਠ ਇਸ ਕਰਕੇ ਲਾਉਂਦਾ ਕਿਉਂਕਿ ਬਾਠ ਇੱਕ ਖੋਤਾ ਅਤੇ ਉਹ ਐਂ ਹੀ ਭੱਜਿਆ ਫਿਰਦਾ ਪੂਰਾ ਦਿਨ, ਉਹਨੂੰ ਪਤਾ ਨਹੀਂ ਹੈਗਾ ਕਿ ਉਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਉਹ ਚਾਹੁੰਦਾ ਕਿ ਮੈਂ ਸਾਰਿਆਂ ਦੀ ਥਾਲ ਵਿੱਚੋਂ ਥੋੜ੍ਹੀ ਥੋੜ੍ਹੀ ਜਿਹੀ ਚਟਨੀ ਚਟਨੀ ਮੈਂ ਚੱਟ ਲਾਂ ਅਤੇ ਇਹ ਉਹਦੀ ਗੇਮ ਹੈ ਸਾਰੀ। ਅਤੇ ਜਿਵੇਂ ਚੂਹੇ ਹੁੰਦੇ ਹੈ, ਉਹ ਸਾਰਿਆਂ ਦੀ ਥਾਲ 'ਚੋਂ ਜਾ ਕੇ ਕੁਛ ਨਾ ਕੁਛ, ਕੁਛ ਨਾ ਕੁਛ ਲੈ ਕੇ ਕਿਤੇ ਉਹ ਸਾਰੇ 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 ਕਿਤੇ ਮੂੰਹ ਮਾਰ ਰਿਹਾ ਆਪਦਾ।
ਤੁਹਾਡੇ ਕਹਿਣ ਦਾ ਭਾਵ ਸਾਰੀਆਂ ਪਾਰਟੀਆਂ ਦੀ ਵੋਟ ਆਪਣੇ ਵੱਲ ਨੂੰ ਕਰਾਉਣੀ ਹੈ।
ਉਹਨੂੰ ਪੁੱਛੋ, ਉਹ ਸਾਰੇ ਕਿਤੇ ਮੂੰਹ ਮਾਰ ਰਿਹਾ ਅਤੇ ਉਹਨੂੰ ਲੱਗਦਾ ਕਿ ਸਾਰੇ ਕਿਤੋਂ ਮੈਂ ਥੋੜ੍ਹਾ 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 ਚੁੱਕ ਲੂੰਗਾ, ਆਪਦੀ ਇੱਜ਼ਤ ਬਚਾ ਲੂੰਗਾ। ਜਿਹੜੀ ਪਰਿਵਾਰਵਾਦ ਦੀ ਗੱਲ ਹੈ, ਪਰਿਵਾਰਵਾਦ ਉੱਥੇ ਹੋਵੇ ਜਿੱਥੇ ਕੋਈ ਫਾਇਦਾ ਹੋਵੇ। ਮੈਂ ਉਸ ਪਾਰਟੀ 'ਚ ਆਪ ਦਾ ਦਾਅਵਾ ਪੇਸ਼ ਕਰ ਰਿਹਾ ਜਿਹੜੀ ਪਾਰਟੀ ਸਿਆਸੀ ਤੌਰ 'ਤੇ ਵੋਟ ਬੈਂਕ ਪੋਲੀਟਿਕਸ 'ਚ ਸਭ ਤੋਂ ਛੋਟੀ ਪਾਰਟੀ ਹੈ ਸੂਬੇ ਦੀ। ਦੂਜੀ ਚੀਜ਼, ਇਸ ਪਾਰਟੀ ਨੇ ਕੋਈ ਆਰਥਿਕ ਮਦਦ ਨਹੀਂ ਕਰਨੀ। ਤੀਜੀ ਚੀਜ਼, ਇਸ ਪਾਰਟੀ 'ਚ ਜੇ ਮੈਂ ਜਿੱਤਦਾ ਹੈਗਾ ਤਾਂ ਮੈਂ ਕੋਈ ਪੌੜੀ ਨਹੀਂ ਚੜ੍ਹਨੀ। ਐ ਨਹੀਂ ਹੈਗਾ ਕਿ ਮੇਰੀ ਪਾਰਟੀ ਦੇ ਇੱਥੇ ਮੇਰੇ ਸੀਨੀਅਰਸ ਹੈਗੇ ਆ ਜਿਨ੍ਹਾਂ ਨੂੰ ਮੈਂ ਦਿਖਾਉਣਾ ਹੈ ਕਿ ਦੇਖੋ ਮੈਂ ਬੜਾ ਕਾਬਲ ਬੰਦਾ, ਠੀਕ ਹੈ। ਸੋ ਮੇਰੇ ਕੋਲੇ ਕੋਈ ਅਲਟੀਰੀਅਰ ਮੋਟਿਵ ਕਹਿ ਲਓ ਜਾਂ ਮੇਰੇ ਕੋਲੇ ਨਿੱਜੀ ਤੌਰ 'ਤੇ ਨਿੱਜ ਪ੍ਰਸਤੀ ਮੇਰੇ 'ਚ ਕੋਈ ਹੈਗੀ ਨਹੀਂ ਕਿ ਮੇਰਾ ਨਿੱਜ ਕੁਝ ਸਵਾਰਿਆ ਜਾਣਾ ਇੱਥੋਂ ਜਿੱਤ ਕੇ, ਠੀਕ ਹੈ। ਅਸੀਂ ਏਜੰਡਾ ਬੇਸਡ ਪੋਲੀਟਿਕਸ ਕਰ ਰਹੇ ਹਾਂ। ਮੇਰੇ ਨਾਨਾ ਜੀ ਸਰਦਾਰ simranjeetsinghmaan Akali Dal Amritsar ਦੇ ਪ੍ਰਧਾਨ ਹੈ।
ਉਹਨਾਂ ਤੋਂ ਬਾਅਦ ਤੁਸੀਂ ਹੋ ਸੁਪਰੀਮ?
ਨਹੀਂ, ਇਹ ਸੰਘਰਸ਼ ਨੇ ਤੈਅ ਕਰਨਾ। ਕੀ ਪਤਾ ਮੈਂ ਸ਼ਹੀਦ ਹੀ ਨਾ ਹੋਵਾਂ ਇਸ ਸੰਘਰਸ਼ ਵਾਸਤੇ, ਠੀਕ ਹੈ। ਸੋ ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਸੇ ਨੂੰ ਨਹੀਂ ਅੱਗੇ ਅਧਿਕਾਰ ਦੇਣਾ, ਕਿਸੇ ਨੂੰ ਵੀ ਨਹੀਂ।
ਅਧਿਕਾਰ ਨਹੀਂ ਦਿੱਤਾ ਕਿਸੇ ਨੂੰ ਅਜੇ ਤੱਕ? ਨਹੀਂ।
ਸਾਡੇ ਕੋਲੇ ਸਾਰਿਆਂ ਕੋਲੇ ਆਪਦੀ ਜ਼ਿੰਮੇਵਾਰੀ ਹੈ। ਮੈਂ ਪਾਰਟੀ ਦਾ ਸੈਕਟਰੀ ਆਰਗੇਨਾਈਜੇਸ਼ਨ ਹੈ, ਮੇਰੇ ਕੋਲੇ ਜ਼ਿੰਮੇਵਾਰੀ ਸੰਗਠਨ ਦੀ ਹੈ, ਠੀਕ ਹੈ ਜੀ। ਅਤੇ ਇਹ ਜ਼ਿੰਮੇਵਾਰੀ ਮੇਰੇ ਕੋਲੇ ਅਮਰਗੜ੍ਹ ਦੀ ਚੋਣ ਤੋਂ ਪਹਿਲਾਂ ਦਿੱਤੀ ਗਈ ਸੀ। ਸੋ ਇਹ ਇੱਥੇ ਤੱਕ ਮੈਂ ਸੀਮਤ ਹੈ। ਮੇਰੇ ਕੋਲੇ ਪਾਰਟੀ ਨੇ 3 ਜ਼ਿਲ੍ਹੇ ਸੰਭਾਲੇ ਸੀਗੇ ਅੱਜ ਤੋਂ 3.5 ਸਾਲ ਪਹਿਲਾਂ, ਮਲੇਰਕੋਟਲਾ, ਸੰਗਰੂਰ ਅਤੇ ਬਰਨਾਲਾ।
ਸੋ ਇੱਥੇ ਤੱਕ ਮੇਰਾ ਪਾਰਟੀ 'ਚ ਦਾਇਰਾ ਸੀਮਤ ਹੈ। ਤੇ ਦੂਜੀ ਗੱਲ, ਮੇਰੇ ਨਾਨਾ ਜੀ ਪੰਜਾਬ ਦੇ ਮੁੱਖ ਮੰਤਰੀ ਨਹੀਂ ਹੈਗੇ ਕਿ ਉਹ ਆਪਣੇ ਦੋਹਤੇ ਨੂੰ ਚੋਣ ਲੜਾ ਕੇ ਮਾਲ ਮੰਤਰੀ ਲਵਾਉਣ ਲੱਗੇ ਆ ਜਾਂ ਸਿਹਤ ਮੰਤਰੀ ਲਵਾਉਣ ਲੱਗੇ ਆ ਕਿ ਆ ਪੁੱਤ ਤੂੰ ਆ ਜਾ, ਮਾਲ ਮੰਤਰੀ ਲੱਗ ਜਾ, ਤੇਰੇ ਨਾਲ ਪਰਿਵਾਰਵਾਦ ਕਰਦਾ ਮੈਂ ਤੈਨੂੰ ਚੰਗੀ ਕੁਰਸੀ ਦੇਵਾਂਗਾ, ਤੂੰ ਅੱਗੇ ਜਾ ਕੇ ਆਪੇ ਤਹਿਸੀਲਦਾਰ ਲਾ ਦੀ, ਜਾਂ ਡੇਰਾਬੱਸੀ ਲਾ ਦੀ, ਜ਼ੀਰਕਪੁਰ ਲਾ ਦੀ, ਕਰੋੜ ਕਰੋੜ ਡੇਢ ਡੇਢ ਕਰੋੜ ਰੁਪਈਆ ਫੜ ਲਈ ਉਹਨਾਂ ਤੋਂ।
ਹੂੰ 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 ਹੂੰ
ਪਰਿਵਾਰਵਾਦ ਉੱਥੇ ਹੁੰਦਾ ਜਿੱਥੇ ਪਰਿਵਾਰ ਦੇ ਜੀਅ ਜਿਹੜੇ ਹੈਗੇ ਆ ਉਹ ਨਿੱਜੀ ਤੌਰ 'ਤੇ ਉਹ ਆਪ ਦਾ ਸਰਮਾਇਆ ਇਕੱਠਾ ਕਰਦੇ ਹੋਣ, ਉਹ ਮਹਿਕਮਿਆਂ ਦੀ ਲੁੱਟ ਕਰਦੇ ਹੋਣ, ਉਹ ਬਗੈਰ ਕਿਸੇ ਕਾਬਲੀਅਤ ਦੇ ਮੂਹਰੇ ਆ ਜਾਂਦੇ ਆ, ਉੱਥੇ ਪਰਿਵਾਰਵਾਦ ਹੁੰਦਾ।
ਹੂੰ ਹੂੰ
ਜਿੱਥੇ
ਪਰਿਵਾਰਵਾਦ ਤੋਂ ਯਾਦ ਆਇਆ, ਤੁਹਾਡੇ ਰਿਸ਼ਤੇ ਬੀਜੇਪੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ, ਉਹਨਾਂ ਦੇ ਨਾਲ ਵੀ ਨੇ, ਅਕਾਲੀ ਦਲ ਦੇ ਵਿੱਚ ਮਜੀਠੀਆ ਸਾਹਿਬ ਹੈ, ਉਹਨਾਂ ਨਾਲ ਵੀ ਦੱਸੇ ਜਾਂਦੇ ਆ।
ਹਾਂ ਮਹਾਰਾਣੀ ਸਾਹਿਬ, ਬਿਲਕੁਲ, ਹਾਂਜੀ ਹਾਂਜੀ,
ਤੁਸੀਂ ਉਹਨਾਂ ਨੂੰ ਵੀ ਚੂਜ਼ ਕਰ ਸਕਦੇ ਹੋ ਆਉਣ ਵਾਲੇ ਸਮੇਂ 'ਚ?
ਮੈਂ ਕਰ ਸਕਦਾ ਸੀਗਾ।
ਮਤਲਬ ਅੱਗੇ ਨਹੀਂ?
ਨਹੀਂ, ਮੈਂ ਜਿਹੜਾ ਫੈਸਲਾ ਲੈ ਲਿਆ, ਮੈਂ ਤੁਹਾਡੇ ਕੈਮਰੇ 'ਤੇ ਕਹਿ ਰਿਹਾ ਕਿ ਮੈਂ ਆਪਦੀ ਜ਼ਿੰਦਗੀ 'ਚ ਕੋਈ ਦਲਾਲਗੀ ਨਹੀਂ ਕਰਨੀ। ਜੇ ਲੋਕਾਂ ਨੂੰ ਮੇਰਾ ਫੈਸਲਾ ਪ੍ਰਵਾਨ ਹੈ, ਜੇ ਲੋਕ ਮੇਰੇ ਤੋਂ ਸੇਵਾ ਚਾਹੁੰਦੇ ਹੈ ਜਿੱਥੇ ਮੈਂ ਹੈਗਾ, ਤੇ ਉਹ ਲੋਕਾਂ ਨੇ ਤੈਅ ਕਰਨਾ।
ਹੂੰ ਹੂੰ
ਜੇ ਲੋਕ ਫਤਵਾ ਦੇਣਗੇ ਤੇ ਫਿਰ ਉਹ ਉਹੋ ਜਿਹੀ ਸੇਵਾ ਮੇਰੇ ਤੋਂ ਲੈਣਗੇ, ਜੇ ਲੋਕ ਨਹੀਂ ਦੇਣਗੇ ਫਿਰ ਵੀ ਮੈਂ ਰਾਜੀ ਖੁਸ਼ੀ ਹਾਂ, ਮੈਂ ਲੜਦਾ ਰਹੂੰਗਾ।
ਹੂੰ simranjeetsinghmaan ਵੀ ਇਹੀ ਗੱਲ ਕਹਿੰਦੇ ਨੇ, ਪਰ ਉਹਨਾਂ ਦਾ ਪ੍ਰਚਾਰ ਤੇ ਤੁਹਾਡੇ ਪ੍ਰਚਾਰ 'ਚ ਫਰਕ ਬਹੁਤ ਜ਼ਿਆਦਾ ਦਿਖਦਾ ਹੈ। ਉਹ ਸਿਰਫ ਉਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਜਿਹੜੀਆਂ ਖਾਲਿਸਤਾਨ ਦੇ ਮੁੱਦੇ ਨੂੰ ਚੁੱਕਦੀਆਂ ਹੋਣ।
ਨਾ, ਉਹ ਨਹੀਂ, ਨਹੀਂ, ਉਹਨਾਂ ਦੀ ਉਹ ਸਿਰਫ ਉਸ ਤਰ੍ਹਾਂ ਦੀ ਗੱਲਾਂ ਨਹੀਂ ਕਰਦੇ। ਸਿਮਰਨਜੀਤ ਸਿੰਘ ਮਾਨ ਨੇ 200 ਬਿਸਤਰਿਆਂ ਦਾ ਹੋਸਪਿਟਲ ਲਿਆਉਂਦਾ।
ਹੂੰ ਮੁੱਖ ਏਜੰਡਾ ਤਾਂ ਉਹਨਾਂ ਦਾ ਖਾਲਿਸਤਾਨ।
ਸਿਮਰਨਜੀਤ ਸਿੰਘ ਮਾਨ ਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ।
ਹੂੰ
ਸਿਮਰਨਜੀਤ ਸਿੰਘ ਮਾਨ ਨੇ ਇੱਕ IPS ਅਫਸਰ ਵਜੋਂ ਇਸ ਸਟੇਟ ਦੀ ਨੌਕਰੀ ਕੀਤੀ ਹੈ। ਸਿਮਰਨਜੀਤ ਸਿੰਘ ਮਾਨ ਨੇ ਇਸ ਮੁਲਕ ਦੇ ਹਿੱਤ ਦੀਆਂ ਗੱਲਾਂ ਪਾਰਲੀਮੈਂਟ 'ਚ ਕੀਤੀਆਂ।
ਹੂੰ
ਸਿਮਰਨਜੀਤ ਸਿੰਘ ਮਾਨ ਨੇ ਬਾਰਡਰਸ ਦੀ ਗੱਲ ਕੀਤੀ ਹੈ। ਸਿਮਰਨਜੀਤ ਸਿੰਘ ਮਾਨ ਨੇ ਜੱਜਸ ਦੀ ਗੱਲ ਕੀਤੀ ਹੈ। ਸਿਮਰਨਜੀਤ ਸਿੰਘ ਮਾਨ ਨੇ ਜਿਹੜੀਆਂ ਵੀ ਗੱਲਾਂ ਕੀਤੀਆਂ ਪਾਰਲੀਮੈਂਟ 'ਚ ਰਹਿ ਕੇ ਇਸ ਮੁਲਕ ਦੇ ਹਿੱਤ 'ਚ ਕੀਤੀਆਂ।
ਹੂੰ
ਇਹ ਨਹੀਂ ਹੈਗਾ ਕਿ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ 'ਚ ਵੜ ਕੇ ਇਸ ਮੁਲਕ ਦੇ ਖਿਲਾਫ ਕੰਮ ਕਰ ਰਿਹਾ।
ਹੂੰ
ਠੀਕ ਹੈ ਜੀ। ਖਾਲਿਸਤਾਨ, ਖਾਲਸਾ ਰਾਜ ਇੱਕ ਬਹੁਤ ਪਵਿੱਤਰ ਚੀਜ਼ ਹੈ।
ਹੂੰ
ਉਹ ਅਸੀਂ ਸਿੱਖ ਜਿਹੜੇ ਹੈ ਇੱਕ ਨੇਸ਼ਨ ਹੈ।
ਹੂੰ
ਨੇਸ਼ਨ 'ਚ ਉਹ ਲੋਕ ਆਉਂਦੇ ਆ ਜਿਨ੍ਹਾਂ ਦਾ ਧਰਮ ਇੱਕ ਹੁੰਦਾ, ਜਿਨ੍ਹਾਂ ਦੀ ਬੋਲੀ ਲਿਪੀ ਇੱਕ ਹੁੰਦੀ ਹੈ, ਜਿਨ੍ਹਾਂ ਦਾ ਆਰਕੀਟੈਕਚਰ ਇੱਕ ਹੁੰਦਾ ਹੈ, ਜਿਨ੍ਹਾਂ ਦਾ ਪਹਿਰਾਵਾ ਇੱਕ ਹੁੰਦਾ, ਜਿਨ੍ਹਾਂ ਦਾ ਸੱਭਿਆਚਾਰ ਧਰਮ ਇੱਕ ਹੁੰਦਾ।
ਹੂੰ
ਨੇਸ਼ਨ ਤੇ ਨੇਸ਼ਨ ਸਟੇਟ 'ਚ ਇੰਨਾ ਫਰਕ ਹੈ ਕਿ ਨੇਸ਼ਨ ਸਟੇਟ ਕੋਲੇ ਆਪਦੀ ਟੈਰੀਟੋਰੀਅਲ ਬਾਊਂਡਰੀਜ਼ ਹੁੰਦੀਆਂ।
ਹੂੰ
ਨਿਸ਼ਾਨਦੇਹੀ ਹੁੰਦੀ ਹੈ, ਸਾਡੀ ਨਿਸ਼ਾਨਦੇਹੀ ਨਹੀਂ ਹੈ। ਸੋ ਸਿਮਰਨਜੀਤ ਸਿੰਘ ਮਾਨ ਸਾਹਿਬ ਕਹਿ ਦਿੰਦੇ ਆ ਖਾਲਿਸਤਾਨ, ਜੇ ਮੈਂ ਕਹਿ ਨਿਸ਼ਾਨਦੇਹੀ, ਗੱਲ ਤਾਂ ਉੱਥੇ ਹੀ ਆ ਕੇ ਗੱਲ ਮੁੱਕਦੀ। ਸੋ ਐਡਾ ਇਹ ਨਹੀਂ, ਪਰਿਭਾਸ਼ਾ ਨਹੀਂ ਅਲੱਗ ਹੈਗੀ।
ਮਤਲਬ ਤੁਹਾਡੀ ਪਰਿਭਾਸ਼ਾ ਅਲੱਗ ਹੈ।
ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੀ ਸਟੇਟ ਦੀ ਮੀਡੀਆ ਇਹਨੂੰ ਬਹੁਤ ਹਊਆ ਬਣਾਉਂਦੀ ਆ, ਇਹਨੂੰ ਐਕਸਟਰੀਮਿਜ਼ਮ, ਅੱਤਵਾਦ, ਟੈਰਰਿਜ਼ਮ, ਰੈਡੀਕਲਿਜ਼ਮ, ਕੱਟੜਤਾ, ਇਹਨਾਂ ਚੀਜ਼ਾਂ ਨਾਲ, ਹਾਂ, ਇਹਨਾਂ ਚੀਜ਼ਾਂ ਨਾਲ ਇਹਨੂੰ ਐਸੋਸੀਏਟ ਕਰ ਦਿੰਦੀ ਹੈ, ਇਹਦਾ ਨੈਰੇਟਿਵ ਬਹੁਤ ਖਿਲਾਫ ਬਣਾ ਦਿੰਦੀ ਹੈ ਕਿ ਇਹ ਬੰਦੇ ਦੋ ਦੇਸ਼ ਦੀ ਤੋੜ ਫਾੜ ਕਰਨਾ ਚਾਹੁੰਦੇ ਹੈ, ਇਹ ਬੰਦੇ ਲੋਕਾਂ ਦੇ ਪੁੱਤ ਮਰਾਉਣਾ ਚਾਹੁੰਦੇ ਹੈ।
ਵੱਖਰੇ ਸ਼ਬਦਾਂ ਨਾਲ।
ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਇਹ ਇੱਕ ਬਹੁਤ ਪਵਿੱਤਰ ਸੋਚ ਹੈ, ਇੱਕ ਸਾਫ਼ ਰਾਜਨੀਤੀ ਜਿਹਨੂੰ ਕਹਿੰਦੇ ਹੈ ਚੰਗਾ ਖਾਲਸੀ ਰਾਜ।
ਹੂੰ
ਇੱਕ ਹੁਣ ਤੁਸੀਂ ਜਿੰਨੇ ਕੁ ਲੋਕਾਂ ਨਾਲ ਗੱਲ ਕਰ ਲਓ, BJP ਦੇ ਜਾ ਕੇ ਆਗੂਆਂ ਨਾਲ ਗੱਲ ਕਰ ਲਓ, ਉਹਨਾਂ ਨੂੰ ਪੁੱਛੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਵੇਂ ਦਾ ਸੀ, ਕਹਿਣਗੇ ਬਹੁਤ ਵਧੀਆ ਥਾ, ਹਮਾਰੇ ਕੋ ਵੀ ਚਾਹੀਏ ਮਹਾਰਾਜਾ ਰਣਜੀਤ ਸਿੰਘ ਜੈਸਾ ਪੰਜਾਬ ਚਾਹੀਏ, ਐ ਬੋਲਣਗੇ।
ਹੂੰ ਹੂੰ
ਤੇ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਕੀ ਸੀਗਾ ਪੁੱਛੋ। ਐਡਾ ਪੰਜਾਬ ਤੁਹਾਡਾ ਸਾਰਾ ਜੰਮੂ ਕਸ਼ਮੀਰ, ਲੇਹ ਲਦਾਖ, ਹਰਿਆਣਾ, ਸਾਰੇ ਪੰਜਾਬੀ, ਸਰਸਾ, ਜਿੰਨੇ ਪੰਜਾਬੀ ਬੋਲਦੇ ਇਲਾਕੇ, ਹਿਮਾਚਲ, ਇਹ ਸਾਰਾ ਪਾਕਿਸਤਾਨ, ਲਹਿੰਦਾ ਪੰਜਾਬ, ਇਹ ਸਾਰਾ ਪੰਜਾਬ ਸੀ।
ਪਾਕਿਸਤਾਨ ਵਾਲਾ। ਹੂੰ
ਹੁਣ ਇਹਦੇ ਟੋਟੇ ਟੋਟੇ ਕਰਕੇ ਐਡਾ ਪੰਜਾਬ ਬਣਾ ਤਾ, ਐਡਾ। ਮੇਰੇ ਖਿਆਲ ਇਸ ਮੁਲਕ ਦਾ ਸਭ ਤੋਂ ਛੋਟਾ ਸੂਬਾ ਹੋਣਾ ਗੋਆ ਤੋਂ ਬਾਅਦ, ਗੋਆ ਹਿਮਾਚਲ ਤੋਂ ਬਾਅਦ।
ਹੂੰ
ਅਤੇ ਫਿਰ ਆਪਾਂ ਕਹਿੰਦੇ ਹਾਂ ਵੱਡਾ ਪੰਜਾਬ, ਫਿਰ ਇਹਦੇ ਨਾਲ ਕਿਉਂ ਆਪਾਂ ਇਹੋ ਜਿਹਾ ਹਊਆ ਬਣਾਈ ਜਾਂਦੇ ਹਾਂ?
ਹੂੰ ਇੱਕ ਸਵਾਲ ਹੋਰ ਹੈ, ਜਿਹੜੀ ਤੁਸੀਂ ਪ੍ਰਚਾਰ ਮੁਹਿੰਮ ਸ਼ੁਰੂ ਕੀਤੀ ਹੈ ਆਪਣਾ ਮੂਲ ਪਛਾਣ, ਤੁਹਾਨੂੰ ਲੱਗਦਾ ਕਿ ਉਹਦੇ ਨਾਲ ਤੁਹਾਨੂੰ ਵੋਟਾਂ ਪੈ ਜਾਣਗੀਆਂ ਜਾਂ ਤੁਸੀਂ ਉਹਨੂੰ ਵੋਟਾਂ ਦੇ ਨਾਲ ਨਹੀਂ ਜੋੜਦੇ?
ਵੋਟ ਨਹੀਂ, ਦੇਖੋ ਆਪਾਂ ਇਲੈਕਸ਼ਨ ਲੜ ਰਹੇ ਹਾਂ, ਅਸੀਂ ਵੋਟਾਂ ਤਾਂ ਲੈਣੀਆਂ ਹੈ ਅਤੇ ਪਰ ਆਪਣਾ ਮੂਲ ਪਹਿਚਾਣ ਸਾਡਾ ਏਜੰਡਾ ਹੈ।
ਹੂੰ ਹੂੰ
ਜਿਵੇਂ ਇਹ ਆਪਣਾ ਏਜੰਡਾ ਲੈ ਕੇ ਜਾਂਦੇ ਆ ਕਿ ਅਸੀਂ ਜੀ ਬੀਬੀਆਂ ਨੂੰ 1000 ਰੁਪਈਆ ਦੇਵਾਂਗੇ, ਅਸੀਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਜਿਹੜਾ ਹੋਸਪਿਟਲ ਬਣਾਇਆ ਉਹਦਾ ਕ੍ਰੈਡਿਟ ਲਈ ਜਾਂਦੇ ਆ।
ਹੂੰ ਹੂੰ ਹੂੰ
ਅਸੀਂ ਕੁਝ ਵੱਖਰਾ ਕਰ ਰਹੇ ਹਾਂ, ਅਸੀਂ ਆਪ ਦੀ ਮੱਤ ਅਨੁਸਾਰ ਚੱਲ ਰਹੇ ਹਾਂ।
ਹੂੰ
ਅਸੀਂ ਦੇਖੋ ਪਹਿਲਾਂ ਤਾਂ ਜਿਹੜਾ ਏਜੰਡਾ ਤੈਅ ਕੀਤਾ ਜਾਂਦਾ, ਪਹਿਲਾਂ ਸਟੱਡੀ ਕੀਤੀ ਜਾਂਦੀ ਹੈ ਕਿ ਕਿਹੜੇ ਇਲਾਕੇ ਦੇ ਮੁੱਦੇ ਹੈ, ਕਿੰਨਾ ਮੁੱਦਿਆਂ 'ਤੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਉਹਨਾਂ ਮੁੱਦਿਆਂ 'ਤੇ ਇੱਕ ਨੈਰੇਟਿਵ ਕ੍ਰੀਏਟ ਕੀਤਾ ਜਾਂਦਾ, ਇੱਕ ਏਜੰਡਾ ਬਣਾਇਆ ਜਾਂਦਾ। ਸੋ ਇਹ ਏਜੰਡਾ ਜਿਹੜਾ ਹੈਗਾ ਇਸ ਇਲਾਕੇ ਦੇ ਮੁੱਦਿਆਂ ਨੂੰ ਦੇਖਦੇ ਹੋਏ, ਇਸ ਇਲਾਕੇ ਦੇ ਦੁੱਖ ਤਕਲੀਫਾਂ ਨੂੰ ਦੇਖਦੇ ਹੋਏ, ਨਸ਼ੇ ਕਿੰਨੇ ਭਾਰੀ ਹੋ ਗਏ, ਨਸ਼ਾ ਘਰ ਘਰ 'ਚ ਚਿੱਟਾ ਪਹੁੰਚ ਗਿਆ, ਠੀਕ ਹੈ, ਅਤੇ ਜਾਤ ਪਾਤ ਬਹੁਤ ਭਾਰੀ ਹੋ ਗਈ ਹੈ, ਕੱਟੜਤਾ ਜਾਤ ਪਾਤ ਦੀ ਬਹੁਤ ਫੈਲ ਗਈ ਹੈ।
ਹੂੰ
ਪਿੰਡਾਂ 'ਚ ਆਪਾਂ ਵੱਖ ਵੱਖ ਵਰਗਾਂ ਦੇ ਆਧਾਰ 'ਤੇ, ਜਾਤਾਂ ਦੇ ਆਧਾਰ 'ਤੇ ਵੰਡੇ ਗਏ ਹੈ। ਸੋ ਇਹ ਸਾਰੀਆਂ ਚੀਜ਼ਾਂ ਦਾ ਹੱਲ ਕੱਢਣ ਵਾਸਤੇ, ਸਮਾਜ ਨੂੰ ਵਾਪਸ ਲੀਹਾਂ 'ਤੇ ਤੋਰਨ ਵਾਸਤੇ ਅਸੀਂ ਇਹ ਮੁਹਿੰਮ ਚਲਾਈ ਹੈ ਅਤੇ ਇਸ ਮੁਹਿੰਮ ਨੇ ਰਹਿੰਦੀ ਮੇਰੀ ਜ਼ਿੰਦਗੀ ਤੱਕ ਚੱਲਦੇ ਰਹਿਣਾ।
ਮਤਲਬ ਵੋਟਾਂ ਤੋਂ ਬਾਅਦ ਵੀ ਚੱਲੂਗੀ ਇਹ?
100% ਚੱਲੂਗੀ। ਆਪਾਂ ਪਾਗਲ ਥੋੜ੍ਹੀ ਨਾ ਹੈਗੇ, ਲੋਕਾਂ ਨੇ ਦੀ ਜੁੱਤੀਆਂ ਖਾਣੀਆਂ।
ਕਿਉਂਕਿ ਕਈ ਲੋਕ ਇਸ ਤਰ੍ਹਾਂ ਦੇ ਵਾਅਦੇ ਕਰਕੇ ਜਾਂ ਫਿਰ ਇਸ ਤਰ੍ਹਾਂ ਦੀਆਂ ਸਕੀਮਾਂ ਲੈ ਆਉਂਦੇ ਆ, ਮੁੜ ਕੇ ਵੋਟਾਂ ਤੋਂ ਬਾਅਦ ਦਿਖਦੇ ਨਹੀਂ, ਨਾ ਸਕੀਮਾਂ ਰਹਿੰਦੀਆਂ।
ਨਹੀਂ, ਇਹ ਸਕੀਮ ਨਹੀਂ ਹੈਗੀ ਯਾਰ, ਇਹ ਸਕੀਮ ਨਹੀਂ ਹੈਗੀ।
ਹੂੰ
ਇਹਦਾ ਸਰਕਾਰ ਦੇ ਸਰਮਾਇਆ ਨਾਲ ਕੁਛ ਲੈਣਾ ਦੇਣਾ ਨਹੀਂ ਹੈ।
ਹੂੰ
ਇਹ ਸਾਡੀ ਇੱਕ ਮੁਹਿੰਮ ਹੈ ਅਤੇ ਇਸ ਮੁਹਿੰਮ ਨੇ ਚੱਲਦਾ ਰਹਿਣਾ।
ਹੂੰ ਆਖਰੀ ਸਵਾਲ ਹੈ, 23 ਤਰੀਕ ਨੂੰ ਨਤੀਜੇ ਆਉਣੇ ਆ ਤੇ 20 ਤਰੀਕ, ਮਤਲਬ ਕੁਝ ਘੰਟਿਆਂ ਬਾਅਦ ਵੋਟਾਂ ਨੇ। ਤੁਸੀਂ ਹੁਣ ਆਪਣੇ ਆਪ ਨੂੰ ਮੁਕਾਬਲੇ ਦੇ ਵਿੱਚ ਮੰਨਦੇ ਹੋ ਜਾਂ ਫਿਰ ਜਿੱਤ ਵੱਲ ਤੁਹਾਡੇ ਕਦਮ ਜਾ ਰਹੇ ਆ?
ਪਰਮਾਤਮਾ ਅੱਗੇ ਅਰਦਾਸ ਕਰਾਂਗੇ, ਜੇ ਲੋਕਾਂ ਨੂੰ ਅਸੀਂ ਪਸੰਦ ਆਉਂਦੇ ਹਾਂ, ਲੋਕ ਸਾਡੇ ਲਈ ਜ਼ੋਰ ਲਾਉਣਗੇ, ਅਤੇ ਜੇ ਲੋਕ ਸਾਡੇ ਲਈ ਜ਼ੋਰ ਲਾਉਣਗੇ ਤਾਂ ਕੋਈ ਇਹੋ ਜਿਹੀ ਤਾਕਤ ਨਹੀਂ ਹੈਗੀ ਜਿਹੜੀ ਸਾਡੇ ਬਰਾਬਰ ਖੜ੍ਹ ਸਕਦੀ ਹੈ। ਅਤੇ ਜੇ ਪਰਮਾਤਮਾ ਦਾ ਵੀ ਸਾਥ ਮਿਲ ਗਿਆ ਤਾਂ ਬਹੁਤ ਵੱਡੀ ਮਾਰਜਨ ਨਾਲ ਜਿੱਤਾਂਗੇ।
ਬਹੁਤ ਬਹੁਤ ਧੰਨਵਾਦ।
ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸਨ Govind Singh Sandhu, ਜੋ ਕਿ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬਰਨਾਲਾ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੇ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਉਮੀਦ ਆ ਤੁਹਾਨੂੰ ਪਸੰਦ ਆਈ ਹੋਵੇਗੀ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ punjabinews ਕਾਰਨਰ ਦੇ ਨਾਲ।